ਕੋਡ ਕੀ ਨਾਮ ਤੇ ਰਤਨ ਸਿੰਘ ਰਤਨ ਸਿੰਘ ਜੀ ਕਿੱਥੇ ਰਹਿੰਦੇ ਹੋ ਰੈਣਾ ਜੱਟ ਕੀ ਮਾਮਲਾ ਕੀ ਹੋਈ ਦਾ ਤੁਸੀਂ ਤੁਹਾਡੇ ਸੱਟ ਲੱਗੀਆਂ ਸਾਰਾ ਜੀ ਅਸੀਂ ਉੱਥੇ ਸਾਈਡ ਤੇ ਖੜੇ ਸੀ ਮੈਂ ਤੇ ਮੇਰਾ ਫਰੈਂਡ ਉੱਤੇ ਅੰਦਰ ਦਾ ਹਲਾ ਤੇ ਜੀ ਸਾਹਮਣੇ ਟਰੈਕਟਰ ਆਉਂਦਾ ਸੀਗਾ ਨਾ ਤਾਂ ਉਹਨਾਂ ਬੈਲੈਂਸ ਹੋ ਗਿਆ ਮਤਲਬ ਜੰਪ ਹੋ ਗਿਆ ਸੀਗਾ ਨਾ ਤਾਂ ਟਾਇਰ ਮਿੱਟੀ ਦੇ ਪਤਾ ਨਹੀਂ ਕੀ ਹੋ ਗਿਆ ਚਾਣ ਕੇ ਸਾਡੇ ਬਹੁਤ ਤੇਜ਼ ਸੀਗਾ ਸਾਡੇ ਵਿੱਚ ਆ ਕੇ ਵੱਜਾ ਮੈਂ ਕਿ ਉਹਨਾਂ ਨੂੰ ਬਚਾਉਂਦਾ ਬਚਾਉਂਦਾ ਉਹ ਮੁੰਡੇ ਤੇ ਜ਼ਿਆਦਾ ਹੀ ਲੱਗੀ ਸੱਟ ਉਹਦੇ ਮੇਰੇ ਟਾਇਰ ਟਾਇਰ ਛੱਡ ਗਿਆ ਸੀ ਪੈਰ ਤੇ ਕਿੰਨੇ ਕੁ ਲੋਕ ਜ਼ਖਮੀ ਹੋਏ ਆ ਵਿੱਚ ਪਤਾ ਕੁਛ ਹਾਂਜੀ ਇੱਕ ਇਤਨੀ ਗਿਆ ਮੁੰਡਾ ਸੀਗਾ ਇੱਕ ਗੁਜਰਾ ਸੀਗਾ ਤੇ ਕੰਨ ਚ ਫੋਨ ਇੱਕ ਲੱਗਿਆ ਸੀਗਾ ਫੇ ਤੋਂ ਤੋਂ ਨੂੰ ਗੌਣ ਲੈ ਕੇ ਜੀ ਮੈਂ ਜਿੱਤੇ ਬੱਸ ਤੇ ਆ ਗਿਆ ਸੀਗਾ ਮੇਰਾ ਫਰੈਂਡ ਸੀਗਾ ਨੇ ਫੋਨ ਕੀਤਾ ਸੀਗਾ ਹਾਂਜੀ ਵੇ ਆ ਗਏ ਸੀਗੇ ਅਸੀਂ ਕਿਹੜੀ ਪਿੰਡ ਤੋਂ ਡੋੜ ਹੋਈ ਹੈ ਬ੍ਰਦਰੂ ਤੇ ਤੁਹਾਡੀ ਲਈ ਨਾਲ ਬ੍ਰਦਰੂ ਦੇ ਨਾਲ ਕਿਹੜੇ ਨਾਮ ਹੈ ਅਮਿਤ ਉਹਦੀ ਵੀ ਲੱਗੀਆਂ ਸੱਟਾਂ ਹਾਂਜੀ ਇਹਦੇ ਜ਼ਿਆਦਾ ਲੱਗੀਆਂ ਹਾਂਜੀ ਬੁਰਦ ਕੀ ਨਾਮ ਤੁਹਾਡਾ ਜੀ ਨੰਨਾ ਗੁਰਪ੍ਰੀਤ ਆ ਜੀ ਗੁਰਪ੍ਰੀਤ ਜੀ ਕੀ ਕਿੜੀ ਗੱਲ ਆ ਰਹਿਣ ਪਲੇ ਆ ਮੇਰਾ ਪਿੰਡ ਮੁੰਨਾ ਆ ਜੀ ਕਿੜੀ ਮੁੰਨਾ ਪਿੰਡ ਆ ਜੀ ਮੁੰਨਾ ਪਿੰਡ ਕੀ ਮਾਮਲਾ ਆ ਬਈ ਜਿਹੜਾ ਹਸਾ ਹੋਇਆ ਇੱਕ ਮਾਮਲਾ ਸਰ ਅਸੀਂ ਜਿੱਦਾਂ ਟਰੈਕਟਰ ਤੇ ਬੈਠੇ ਸੀਗੇ ਮਗਰ ਅਸੀਂ ਉਧਰੋਂ ਟਰੈਕਟਰ ਕਾਫੀ ਦੌੜ ਕੇ ਆ ਦੌੜਾਉਂਦੇ ਸੀਗੇ ਉਸੇ ਤੋਂ ਓਵਰ ਕੰਟਰੋਲ ਹੋ ਗਿਆ ਤਾਂ ਕੋਈ ਸਾਵ ਨਹੀਂ ਹੋਇਆ ਉਸੇ ਜਿੱਥੇ ਅਸੀਂ ਟਰੈਕਟਰ ਤੇ ਬੈਠੇ ਉੱਥੇ ਅੱਗੇ ਵਿੱਚ ਬੱਚੇ ਨੇ ਸਰ ਤੁਸੀਂ ਟਰੈਕਟਰ ਤੇ ਬੈਠੇ ਸੀ ਮੈਂ ਟਰੈਕਟਰ ਤੇ ਬੈਠਾ ਸੀ ਟਰੈਕਟਰ ਘੁਮਾਤਾ ਬੜੀ ਜ਼ੋਰ ਨਾਲ ਲੱਗਾ ਹਾਂ ਜੀ ਮੈਂ ਤ론 ਦੇਖਿਆ ਸੀਗਾ ਜੀ ਅੱਛਾ ਜੀ ਕਿੰਨੇ ਲੋਕ ਸੀ ਟਰੈਕਟਰ ਤੇ ਤੁਸੀਂ ਬੈਠੇ ਔਰ ਤਸਕੇ ਜਾਣੇ ਹੁੰਨੇ ਆ ਅੱਛਾ ਜੀ ਸਾਲਿਆਂ ਦੇ ਲੱਗੀਆਂ ਸੱਟਾਂ ਜੀ ਸਾਰਿਆਂ ਸੱਟਾਂ ਲੱਗੀਆਂ ਹਾਂ ਜੀ ਕਿਹੜੀ ਜਗ੍ਹਾ ਇਹ ਟਰੈਕਟਰ ਮੇਲਾ ਚੱਲਦਾ ਹੈ ਇਹ ਢਮੇਲੀ ਚੱਲਦਾ ਹੈ ਢਮੇਲੀ ਚੱਲਦਾ ਸੀ ਹਾਂ ਜੀ ਤੁਸੀਂ ਹੋਰ ਕਿੰਨੇ ਜਣੇ ਸੱਟਾਂ ਲੱਗੀਆਂ ਮੌਕੇ ਤੇ ਹਾਂ ਮੌਕੇ ਸਰ ਹੱਲੇ ਤਾਂ ਫਿਲਹਾਲ ਤਾਂ ਸਾਨੂੰ 4-5 ਕ ਜਾਣਿਆਂ ਦਾ ਪਤਾ ਲੱਗਾ ਜੀ ਹਾਂ ਹਾਂ ਬਾਕੀ ਤਾਂ ਪਤਾ ਨਹੀਂ ਦਸਰੂਥੇ ਕਿੰਨੀ ਕਿ ਇੰਟਰੈਕਟਿੰਗ ਤੋੜਾਂ ਲੱਗੀਆਂ ਹੋਈਆਂ ਸੀ ਇੱਥੇ ਬ੍ਰਦਰ ਪਤਾ ਕੁਛ ਸਰ ਮੈਂ ਇੱਥੇ ਜਾਣ ਤੋਂ ਤਾਂ 1-2 ਕਿ ਹੋਈਆਂ ਸੀ ਮੈਂ 6-3 ਗਿਆ ਸੀ ਕਿ ਇਹਦੇ ਕੋਈ ਪਰਮਿਸ਼ਨ ਵਗੈਰਾ ਹੈਗੀ ਸੀ ਇਹਨਾਂ ਕੋਲ ਪਤਾ ਕੁਛ ਹੈ ਇਸ ਮਾਮਲੇ ਦੇ ਬਾਕੀ ਜਿਹੜੇ ਤੁਹਾਡੇ ਸਟਾਨ ਲੱਗਿਓ ਉਹਨਾਂ ਦੇ ਠੀਕ ਹੈ ਉਹ ਨਹੀਂ ਸਰ ਇੱਕ ਤਾਂ ਕਾਫੀ ਸੀਰੀਅਸ ਜਿਹਾ ਮੰਗਾ ਇੱਕ ਦੀ ਸ਼ਾਇਦ ਦੋ ਇੱਕ ਹੋਰ ਛੋਟਾ ਮੁੰਡਾ ਸੀ ਉਹਦਾ ਪਤਾ ਨਹੀਂ ਲੱਗਾ ਕਿ ਜਾਵੇ ਸੀ ਅੱਛਾ ਬਾਕੀ ਇੱਕ ਮੁੰਡੇ ਦੇ ਸ਼ਾਇਦ ਗਲਤ ਲੱਗੀ ਹੈਗੀ ਹਾਂਜੀ ਕਿ ਤੁਹਾਨੂੰ ਕੌਣ ਲੈ ਕੇ ਆਇਆ? ਮੈਂ ਅਸੀਂ ਸੀਗੇ ਪਪਾ ਜੀ ਹੁਣੀ ਮੇਰੇ ਨਾਲ ਹੀ ਬੈਠੇ ਸੀਗੇ ਉਹ ਲੈ ਕੇ ਆਇਆ। ਮਤਲਬ ਅਨਬੈਲੈਂਸ ਹੋ ਗਿਆ ਲੱਗਦਾ ਟਰੈਕਟਰ ਜਰਾ ਇੰਨੀ। ਜੀ ਅਨਬੈਲੈਂਸ ਹੋ ਗਿਆ ਜੀ। ਕਿੰਨੇ ਸੀ ਧੋੜੋ ਸਪੀਡ ਦੇ ਵਿੱਚ ਉਹ ਟਰੈਕਟਰ ਮਤਲਬ ਲੱਗਦਾ। ਜਰੂਰ। ਫਿਰ ਅਸੀਂ ਇੱਕ 160 120 ਦੇ ਲੱਗੇ ਸ਼ਾਕ। ਮਤਲਬ ਕਿੰਨੇ ਹੋ ਟਰੈਕਟਰ ਕਿੰਨੇ ਸੀ ਵਿੱਚ? ਦੋ ਜਾਣੇ ਸੀਗੇ ਜੀ ਦੋਨਾਂ ਦੇ। ਦੋ ਟਰੈਕਟਰ ਸੀ। ਹਾਂ ਜੀ। ਕੀ ਕੀ ਕਹਿਣਾ ਚਾਹੁੰਦੇ ਬ੍ਰਦਰ ਤੁਸੀਂ ਜਿਦਾ ਤੁਹਾਡੇ ਸੱਟ ਲੱਗੀ ਆ ਹਾਂਜੀ ਕੀ ਕਹਿਣਾ ਚਾਹੁੰਦੇ ਬ੍ਰਦਰ ਟਰੈਕਟਰ ਮੇਲੇ ਹੋਣੇ ਚਾਹੀਦੇ ਜਾਂ ਨਹੀਂ ਹੋਣੇ ਚਾਹੀਦੇ ਨਹੀਂ ਸਰ ਜੇ ਕਰਾਉਣੇ ਚਾਹ ਤਾਂ ਪੂਰੀ ਸੇਫਟੀ ਨਾਲ ਕਰਾਉਣੇ ਚਾਹੀਦੇ ਆ ਜੀ ਕੋਈ ਸੇਫਟੀ ਨਹੀਂ ਸੀ ਸੇਫਟੀ ਨਹੀਂ ਹਾਂਜੀ ਹਾਂਜੀ ਹਾਈ ਸਰ ਮੇਲੇ ਟਰੈਕਟਰਾਂ ਦੀਆਂ ਦੌੜਾਂ ਸੀਗੀਆਂ ਤੇ ਅੱਜ ਟਰੈਕਟਰਾਂ ਦੇ ਨਾਲ ਕੋਈ ਹਾਸਾ ਵੀ ਵਾਪਰਿਆ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਮੌਕੇ ਤੇ ਪਹੁੰਚਿਓ ਹਾਂਜੀ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਇਸ ਤਰ੍ਹਾਂ ਜਿਹੜੀ ਟਰੈਕਟਰਾਂ ਦੀ ਜਿਹੜੀਆਂ ਇਲੀਗਲ ਜਿਹੜੀਆਂ ਦੌੜਾਂ ਕਰਾਈਆਂ ਜਾ ਰਹੀਆਂ ਤੇ ਅਸੀਂ ਇੱਥੇ ਮੌਕੇ ਤੇ ਪਹੁੰਚ ਕੇ ਜਿਹੜਾ ਹੈਗਾ ਤਿੰਨ ਟਰੈਕਟਰ ਅਸੀਂ ਕਾਬੂ ਦੇ ਵਿੱਚ ਲਏ ਆ ਚਾਰ ਇਥੋਂ ਹੋਰ ਬੰਦਿਆਂ ਨੂੰ ਵੀ ਜਿਹੜਾ ਕਾਬੂ ਦੇ ਵਿੱਚ ਲਿਆ ਤੇ ਅਸੀਂ ਅੱਗੇ ਇਹਦੇ ਵਿੱਚ ਜਿਹੜਾ ਹੈਗਾ ਐਫ ਆਈ ਆਰ ਦਰਜ ਕਰਕੇ ਜਿਹੜੇ ਸੈਕਸ਼ਨਸ ਐਪਰੋਪ੍ਰੀਏਟ ਹੋਣਗੇ ਉਹਨਾਂ ਦੇ ਵਿੱਚ ਕਰਕੇ ਤੇ ਉਸ ਤੋਂ ਬਾਅਦ ਅਸੀਂ ਜਿਹੜੀ ਅਗਲੀ ਕਾਰਵਾਈ ਅਮਲ ਵਿੱਚ ਲਿਆਵਾਂਗੇ ਸਰ ਕਮੇਟੀ ਵੱਲੋਂ ਕੋਈ ਪਰਮਿਸ਼ਨ ਲਈ ਗਈ ਸੀ ਪਹਿਲਾਂ ਜੀ ਨਹੀਂ ਬਿਲਕੁਲ ਨਹੀਂ ਜੀ ਇਹ ਟੋਟਲੀ ਇਲੀਗਲ ਹੈ ਜੀ ਇਹਦੇ ਬਾਰੇ ਕੋਈ ਪਰਮਿਸ਼ਨ ਜਿਹੜੀ ਹੈਗੀ ਹੈ ਇਹਨਾਂ ਨੇ ਨਹੀਂ ਲਈ ਜੀ ਤੇ ਨਾ ਹੀ ਇਸ ਬਾਰੇ ਕਿਸੇ ਨੂੰ ਇਨਫੋਰਮ ਕੀਤਾ ਗਿਆ ਤੇ ਬੰਦੇ ਕਿੰਨੇ ਹੁਣ ਤੁਸੀਂ ਅਰੈਸਟ ਕੀਤੇ ਆ ਜੀ ਅਸੀਂ ਫਿਲਹਾਲ 4 ਬੰਦੇ ਹਿਰਾਸਤ ਚ ਲਏ ਆ ਹੋਰ ਬੰਦੇ ਆ ਨੂੰ ਫੜਨ ਲਈ ਸਾਡੀਆਂ ਟੀਮਾਂ ਜਿਹੜੀਆਂ ਇਸ ਵੇਲੇ ਫੀਲਡ 'ਚ ਕੰਮ ਕਰ ਰਹੀਆਂ ਨੇ ਜ਼ਖਮੀ ਸਰ ਕਿੰਨੇ ਕੋਈ ਨੇ ਜੋ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ ਜੀ ਉਹਦੇ ਹਿਸਾਬ ਨਾਲ ਤੇ ਜੀ ਇਸ ਵੇ ਤਿੰਨ ਜਿਹੜੇ ਬੱਚੇ ਨੇ ਤੇ ਉਹ ਜ਼ਖਮੀ ਨੇ ਤੇ ਉਸ ਤੋਂ ਇਲਾਵਾ ਜਿਹੜਾ ਟਰੈਕਟਰ ਚਲਾ ਰਿਹਾ ਸੀ ਡਰਾਈਵਰ ਹੈ ਜਿਸ ਨੇ ਐਕਸੀਡੈਂਟ ਕੀਤਾ ਉਹ ਆਪ ਵੀ ਖੁਦ ਵੀ जख्मी ਹੈ ਤੇ ਇਸ ਤੋਂ ਇਲਾਵਾ 3-4 ਹੋਰ ਬੰਦੇ ਦੀ जख्मी ਹੋਣ ਦੀ ਸਾਨੂੰ ਉਹ ਜਿਹੜੀ ਹੈ ਇਨਫੋਰਮੇਸ਼ਨ ਪ੍ਰਾਪਤ ਸਰ ਗਾਹਾਂ ਵੀ ਕੋਈ ਇਦਾਂ ਦਾ ਮੰਨ ਲਓ ਕੋਈ ਹਾਸਾ ਨਾਂ ਵਾਪਰੇ ਤੇ ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ ਦੇਖੋ ਜੀ ਇਹ ਅਸੀਂ ਵਾਰ-ਵਾਰ ਜਿਹੜਾ ਹੈਗਾ ਲੋਕਾਂ ਨੂੰ ਅਪੀਲ ਕਰਦੇ ਆਂ ਕਿ ਜਿਹੜੇ ਏਵਨੀ ਟਰੈਕਟਰ ਦੀ ਦੌੜਾਂ ਜਾਂ ਬਲਦਾਂ ਦੀ ਦੌੜਾਂ ਇਹ ਜਿਹੜੀਆਂ ਕਾਫੀ ਡੇਂਜਰਸ ਸਪੋਰਟਸ ਹੈਗੇ ਆ ਜੀ ਇਹਨਾਂ ਨੂੰ ਜਿਹੜਾ ਹੈਗਾ ਕਿ ਵਰਜਿਆ ਵਰਜਨ ਲਈ ਅਸੀਂ ਵਕ-ਵਕ ਟਾਈਮ ਤੇ ਇਹਨਾਂ ਨਾਲ ਮੀਟਿੰਗਾਂ ਵੀ ਕਰਦੇ ਆਂ ਤੇ ਇਸ ਤੋਂ ਇਲਾਵਾ ਵੀ ਕੋਈ ਵੀ ਤਰ੍ਹਾਂ ਦਾ ਇਵੈਂਟ ਚਾਹੀਏ ਉਹ ਮੇਲਾ ਹੈ ਜਾਹੇ ਉਥੇ ਝੂਲੇ ਲਗਣੇ ਆ ਕੁਝ ਲਗਣਾ ਜੀ ਤੇ ਇਹਨਾਂ ਅਣਹੋਣੀਆਂ ਨੂੰ ਰੋਕਣ ਲਈ ਜਿਹੜਾ ਹੈਗਾ ਉਹਦੇ ਲਈ ਪ੍ਰੋਪਰ ਪ੍ਰੋਸੀਜਰ ਬਣਿਆ ਹੋਇਆ ਤੇ ਇਸ ਕਰਕੇ ਅਸੀਂ ਲੋਕਾਂ ਨੂੰ ਇਹੀ ਅਪੀਲ ਕਰਦੇ ਆ ਕਿ ਜੇ ਅਜਿਹਾ ਕੋਈ ਵੀ ਫੰਕਸ਼ਨ ਉਹਨਾਂ ਨੇ ਕਰਾਉਣਾ ਹੈ ਅਵਲ ਤੇ ਪਰਮਿਸ਼ਨ ਲੈਣ ਤੇ ਜਿਹੜੀਆਂ ਚੀਜ਼ਾਂ ਸਰਕਾਰ ਨੇ ਇਲੀਗਲ ਕੋਸ਼ਿਸ਼ ਕੀਤੀਆਂ ਉਹ ਨਾ ਤੇ ਆਰਗੇਨਾਈਜ਼ਰ ਵੱਲੋਂ ਆਰਗੇਨਾਈਜ਼ ਕਰਾਈਆਂ ਜਾਣ ਤੇ ਲਾਹੀਂ ਲੋਕਾਂ ਵੱਲੋਂ ਇਸ ਨੂੰ ਸਪੋਰਟ ਕੀਤੀ ਜਾਵੇ ਤੇ ਹੁਣ ਤੁਹਾਡੇ ਕੋਲ ਕੋਈ ਕਮੇਟੀ ਮੈਂਬਰ ਆਇਆ ਜੀ ਨਹੀਂ ਇਸ ਵੇਲੇ ਸਾਰੇ ਕਮੇਟੀ ਮੈਂਬਰ ਜੋ ਮੈਨੂੰ ਪਤਾ ਲੱਗਾ ਹੈ ਕਿ ਉਹ ਇਸ ਵੇਲੇ ਇੱਥੋਂ ਫਰਾਰ ਨੇ ਜੀ ਤੇ ਜਿਨ੍ਹਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਜਿਹੜਾ ਹੈਗਾ ਸਲਕਾ ਪਿਛੇ ਦਿੱਤਾ ਜਾਊਗਾ ਥੈਂਕ ਯੂ